ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫੇਰ ਤੋਂ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਸੇਵਾ ਪੰਜਾਬੀ ਵਿੱਚ। ਅੱਜ ਆਪਾਂ ਦੋਸਤੋ ਗੁਰਬਖ਼ਸ਼ ਸਿੰਘ ਪ੍ਰੀਤਲੜੀ ਜੀ ਦੀ ਵਾਰਤਕ ਪੁਸਤਕ ਜ਼ਿੰਦਗੀ ਦੀ ਰਾਸ ਬਾਰੇ ਗੱਲ ਕਰਾਂਗੇ। ਜ਼ਿੰਦਗੀ ਦੀ ਰਾਸ, ਗੁਰਬਖ਼ਸ਼ ਸਿੰਘ ਪ੍ਰੀਤਲੜੀ ਜੀ। ਜਿਹੜੀ ਇਹ ਕਿਤਾਬ ਹੈ, ਇਹ ਕਸਤੂਰੀ ਲਾਲ ਐਂਡ ਸੰਸ, ਜੋ ਕਿ ਅੰਮ੍ਰਿਤਸਰ ਵਿੱਚ ਹੈ, ਉਸ ਦੁਆਰਾ ਪ੍ਰਕਾਸ਼ਿਤ ਕੀਤੇ ਗਿਆ। ਇਸ ਦੇ ਵਿੱਚ ਸਭ ਤੋਂ ਪਹਿਲਾਂ ਗੁਰਬਖ਼ਸ਼ ਸਿੰਘ ਪ੍ਰੀਤਲੜੀ ਜੀ ਦੀ ਫੋਟੋ ਛਪੀ ਹੋਈ ਆ, ਜਿਹਦੇ ਵਿੱਚ ਨੀਚੇ ਲਿਖਿਆ ਹੈ, ਆਪਣੀ ਪਤਨੀ ਨੂੰ, ਜਿਸਨੇ ਜ਼ਿੰਦਗੀ ਦੀ ਰਾਸ ਵਿੱਚ ਮੇਰੇ ਹਿੱਸੇ ਆਏ ਹਰ ਔਖੇ ਸੌਖੇ ਪਾਠ ਦੀ ਤਿਆਰੀ ਵਿੱਚ ਲਗਭਗ ਅੱਧੀ ਸਦੀ ਮੇਰੀ ਸਹਾਇਤਾ ਕੀਤੀ ਹੈ। ਆਪਣੀ ਪਤਨੀ ਨੂੰ ਸਮਰਪਿਤ ਹੈ ਇਹ ਕਿਤਾਬ ਜ਼ਿੰਦਗੀ ਦੀ ਰਾਸ। ਆਓ ਆਪਾਂ ਇਹਦੇ ਵਿੱਚ ਦੇਖੀਏ ਕਿ ਇਹਦੇ ਵਿੱਚ ਲੇਖ ਕਿਹੜੇ-ਕਿਹੜੇ ਹਨ। ਅਕਸਰ ਪੇਪਰ ਦੇ ਵਿੱਚ ਇਹਨਾਂ ਲੇਖ ਦੇ ਵਿੱਚੋਂ ਕੋਈ ਇੱਕ ਲੇਖ ਪੇਪਰ ਦੇ ਵਿੱਚ ਆ ਜਾਂਦਾ ਕਿ ਇਹ ਲੇਖ ਕਿਸ ਦੇ ਦੁਆਰਾ ਲਿਖਿਆ ਗਿਆ ਹੈ। ਹਾਂਜੀ, ਇਹਦੇ ਜ਼ਿੰਦਗੀ ਦੀ ਰਾਸ ਬੁੱਕ ਦੇ ਵਿੱਚ, ਕਿਤਾਬ ਦੇ ਵਿੱਚ 20 ਲੇਖ ਸ਼ਾਮਿਲ ਹਨ, ਜਿਹਦੇ ਵਿੱਚੋਂ ਪਹਿਲਾ ਲੇਖ ਹੈ ਗਿਆਨ ਹੀ ਪਰਮ ਆਨੰਦ ਹੈ, ਵਸੇ ਜਿੱਥੇ ਆਜ਼ਾਦੀ ਉਹ ਮੇਰਾ ਦੇਸ਼, ਤਿਆਰ ਬਰ ਤਿਆਰ ਰਹਿਣਾ, ਮੇਰੀ ਮਾਂ ਬੋਲੀ, ਜ਼ਿੰਦਗੀ ਦੀ ਅੱਤ ਸੋਹਣੀ ਰਾਸ, ਜ਼ਿੰਦਗੀ ਤੇ ਸਾਹਿਤ, ਮਹਾਤਮਾ ਬੁੱਧ, ਖੁਸ਼ੀ ਦੀਆਂ ਬੁਨਿਆਦਾਂ, ਮਾਂ, ਕਲਾ ਤੇ ਉਹਦਾ ਕਰਤੱਵ, ਸਰਹੱਦ ਉੱਤੇ ਖਲੋਤੇ ਸਾਜਨ, ਹਿੰਦੂ ਸਿੱਖ ਭਾਈ ਭਾਈ, ਬੋਲੀ, ਤੂੰ ਲੋਚੇ ਕਿਹੜੀ ਡਾਚੀ ਨੂੰ, ਗੁਰੂ ਨਾਨਕ, ਅਗਾਂਹ ਵਧੂ ਸਾਹਿਤ, ਪਿਆਰ, ਐਟਮੀ ਸ਼ਕਤੀ ਦੇ ਰੂਬਰੂ, ਸੱਭਿਆਚਾਰ, ਲਿਖਾਰੀ ਦਾ ਕਰਤੱਵ ਤੇ ਟੀਚਾ। ਇਹਨੂੰ ਮੈਂ ਕੁਛ ਟ੍ਰਿਕ ਨਾਲ ਵੀ ਯਾਦ ਕੀਤਾ ਸੀ, ਜਿਵੇਂ ਕਿ ਮੇਰੀ ਮਾਂ ਬੋਲੀ, ਮਾਂ ਤੇ ਮਾਂ ਬੋਲੀ ਨੂੰ ਇਕੱਠਾ ਮੈਂ ਕਰ ਦਿੱਤਾ, ਮੇਰੀ ਮਾਂ ਬੋਲੀ, ਠੀਕ ਹੈ ਜੀ। ਮਾਂ ਸਾਨੂੰ ਜ਼ਿੰਦਗੀ ਜਿਉਣਾ ਸਿਖਾਉਂਦੀ ਹੈ, ਜੋ ਬਹੁਤ ਸੋਹਣੀ ਹੈ। ਜਦੋਂ ਜ਼ਿੰਦਗੀ ਸੋਹਣੀ ਹੁੰਦੀ ਹੈ ਤਾਂ ਸਾਨੂੰ ਖੁਸ਼ੀਆਂ ਮਿਲਦੀਆਂ ਹਨ, ਖੁਸ਼ੀਆਂ ਮਿਲਦੀਆਂ ਨੇ ਤਾਂ ਆਪਾਂ ਉਹ ਖੁਸ਼ੀਆਂ ਨਾਲ ਬਹੁਤ ਵਧੀਆ ਬੋਲੀ ਬੋਲਦੇ ਹਾਂ, ਪਿਆਰ ਮਿਲਦਾ ਹੈ, ਖੁਸ਼ੀਆਂ ਮਿਲਦੀਆਂ ਹਨ ਅਤੇ ਬਹੁਤ ਵਧੀਆ ਬੋਲੀ ਅਸੀਂ ਬੋਲਦੇ ਹਾਂ। ਤਾਂ ਜੋ ਇਹਦੇ ਨਾਲ ਜਿਵੇਂ ਕੁਛ ਟ੍ਰਿਕਸ ਨਾਲ ਇਹ ਜਿਹੜਾ ਯਾਦ ਹੋ ਗਏ ਸੀ ਮੈਨੂੰ ਕੁਛ ਲੇਖ, ਅਤੇ ਇਹਦੇ ਤੋਂ ਬਿਨਾਂ ਇੱਕ ਟ੍ਰਿਕ ਹੋਰ ਵੀ ਕੁਛ ਬਾਕੀ ਲੇਖ ਨੂੰ ਯਾਦ ਕਰਨ ਲਈ ਬਣਾਈ ਸੀ ਮੈਂ।
ਕਿ ਸਰਹੱਦ ਉੱਤੇ ਕਲਾ ਦਿਖਾਉਣ ਲਈ ਹਿੰਦੂ ਤੇ ਸਿੱਖ ਦੋਵੇਂ ਭਾਈ ਭਾਈ ਬਣ ਗਏ ਤੇ ਡਾਚੀ ਦੀ ਜਿਹੜੀ ਹੈ ਆਲੋਚਨਾ ਕਰਦੇ ਹਨ। ਤਾਂ ਉਦੋਂ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਅਗਾਂਹ ਵਧੂ ਲਈ ਪ੍ਰੇਰਿਤ ਕਰਦੇ ਹਨ, ਅਗਾਂਹ ਵਧਣ ਲਈ ਪ੍ਰੇਰਿਤ ਕਰਦੇ ਹਨ। ਪਰ ਉੱਥੇ ਜਿਹੜੇ ਲਿਖਾਰੀ ਨੇ, ਉਹਨਾਂ ਨੇ ਆਪਣਾ ਕਰਤੱਵ ਦੱਸਦੇ ਹੋਏ, ਮਤਲਬ ਜਾਂ ਸਰਹੱਦ ਉੱਤੇ ਖਲੋਤੇ ਸਾਜਨ ਨੂੰ ਕਰਤੱਵ ਦੱਸਦੇ ਹੋਏ, ਐਟਮੀ ਸ਼ਕਤੀ ਦੇ ਰੂਬਰੂ ਹੋਣ ਲਈ ਉਸਨੂੰ ਗਿਆਨ ਦਿੰਦੇ ਹਨ ਤਾਂ ਕਿ ਸਾਨੂੰ ਆਜ਼ਾਦੀ ਪ੍ਰਾਪਤ ਹੋ ਸਕੇ ਤੇ ਇਸ ਲਈ ਉਹ ਤਿਆਰ ਬਰ ਤਿਆਰ ਹਮੇਸ਼ਾ ਲੜਨ ਲਈ ਰਹਿੰਦੇ ਹਨ। ਮਤਲਬ ਕੁਛ ਟ੍ਰਿਕਸ ਇਸ ਤਰ੍ਹਾਂ ਥੋੜ੍ਹਾ ਨਾਲ ਜੋੜ ਕੇ, ਕਹਾਣੀ ਦੀ ਤਰ੍ਹਾਂ ਮੈਂ ਨਾਲ ਜੋੜ ਕੇ ਇਸ ਨੂੰ, ਲੇਖ ਨੂੰ ਯਾਦ ਕੀਤਾ ਸੀ। ਉਮੀਦ ਹੈ ਤੁਹਾਨੂੰ ਵੀ ਇਹ ਪਸੰਦ ਆਏਗੀ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।